ਲਓ ਜੀ, ਗੁਰਜੰਟ ਆਪਣਾ ਆ ਗਿਆ ਵਾ ਸੇਵਾ ਲੁੱਟਣ। ਏਦਾਂ ਦੀ ਸੇਵਾ ਲੁੱਟਣ ਤੋਂ ਇਹ ਪਿੱਛੇ ਨਹੀਂ ਹਟਦਾ। ਇਹ ਚੋਬਰ ਸਾਡਾ ਨਾ ਆਲਵੇਜ਼, ਇਹਨੂੰ ਜਦੋਂ ਮਰਜ਼ੀ ਆਵਾਜ਼ ਮਾਰ ਲਈਏ, ਕਦੇ ਨਹੀਂ ਨਾਂਹ ਕੀਤੀ ਇਹਨੇ ਬੰਦੇ ਨੇ ਆਪਾਂ ਨੂੰ। ਵੇਖ ਲਓ, ਅੱਜ ਵੀ ਗਰਾਊਂਡ ਐਨ ਵਧੀਆ ਕਰ ਦੇਣ ਲੱਗਾ ਵਾ। ਇਹ ਸੇਵਾ ਹੀ ਆ, ਜਿਹਨੇ ਕਰ ਲਈ ਗਰਾਊਂਡ ਦੀ ਸੇਵਾ, ਉਹਨੂੰ ਫਲ ਮਿਲਣਾ ਹੀ ਮਿਲਣਾ ਵਾ। ਵੇਖ ਲਓ, ਮੁੰਡੇ ਇੱਕ ਆਖੇ ਤੇ ਆ ਜਾਂਦੇ ਆ, ਬਹੁਤ ਵਧੀਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਖਿੱਚ ਕੇ ਕੰਮ ਰੱਖ, ਖਿੱਚ ਕੇ ਮਾੜਾ ਜਿਹਾ। ਲਓ ਜੀ, ਗਰਾਊਂਡ ਆਪਣੀ ਹੋ ਗਈ ਆ ਮੀਆਂ ਮੀਆਂ। ਵੇਖੋ ਜੀ, ਇਹ ਟੂਰਨਾਮੈਂਟ ਵਾਲੀ ਕਰਤੀ ਆ। ਹਾਂ, ਆਹੋ, ਘਾਹ ਜਿਹਾ ਉੱਗੀ ਜਾਂਦਾ ਸੀ ਵਿੱਚ। ਗੱਭਰੂ ਲੁੱਟ ਗਿਆ ਮੇਲਾ, ਕਹਿੰਦਾ ਘਾਹ ਜਿਹਾ ਹੋਈ ਜਾਂਦਾ ਸੀ ਵਿੱਚ। ਘਾਹ ਚੱਕਤਾ ਮੁੰਡੇ ਨੇ ਕਾ, ਸੈੱਟ ਕਰਤੀ ਗਰਾਊਂਡ ਪੂਰੀ ਇੱਕ ਵਾਰੀ। ਮੁੰਡੇ ਸਾਰੇ ਹੀ ਬੀਬੇ ਹੋਏ ਆ, ਕੋਈ ਨਹੀਂ ਕਹਿਣਾ ਮੋੜਦਾ, ਜਦੋਂ ਕਹੀਏ ਉਦੋਂ ਹੀ ਤੁਰ ਪੈਂਦੇ ਆ, ਤਾਂ ਮਿਹਨਤ ਵਾਲਾ ਵੀ ਸਿਰਾ ਕਰੀ ਜਾਂਦੇ ਆ। ਲਓ ਜੀ, ਗਰਾਊਂਡ ਹੋ ਗਈ ਆ ਓਕੇ ਰਿਪੋਰਟ। ਓਕੇ ਆ। ਦੇਖ ਸਕਦੇ ਆ, ਆਹ ਸੋਨੂ ਭਾਜੀ ਨੇ ਮਿੱਟੀ ਪਵਾ ਕੇ ਬਹੁਤ ਵਧੀਆ ਕਰਤਾ, ਨਹੀਂ ਤੇ ਜਦੋਂ ਮੀਂਹ ਪੈ ਜਾਂਦਾ ਸੀ ਨਾ, ਗਰਾਊਂਡ ਸਾਡੀ ਇਸ ਤਰ੍ਹਾਂ ਦੀ ਹੋ ਜਾਂਦੀ ਸੀ। ਤੁਸੀਂ ਦੇਖ ਸਕਦੇ ਆ, ਆਹ ਕੰਡੀਸ਼ਨ ਹੋ ਜਾਂਦੀ ਸੀ ਗਰਾਊਂਡ 'ਚ, ਤੇ ਗਰਾਊਂਡ 'ਚ ਖੜ੍ਹ ਨਹੀਂ ਹੁੰਦਾ ਹੈਗਾ, ਖੇਡਣਾ ਤਾਂ ਦੂਰ ਦੀ ਗੱਲ ਸੀਗੀ, ਇੱਦਾਂ ਟੋਏ ਪੈ ਜਾਂਦੇ ਸੀ। ਜਦੋਂ ਦੀ ਹੁਣ ਅਸੀਂ ਮਿੱਟੀ ਪਾਈ ਹੈ ਨਾ, ਬੜੀ ਕਿਰਪਾ ਬਾਬੇ ਦੀ ਆ, ਸਾਰੀ ਗਰਾਊਂਡ 'ਚ ਪਾਣੀ ਖੜ੍ਹ ਜਾਂਦਾ ਵਾ, ਪਰ ਗਰਾਊਂਡ ਉੱਦਾਂ ਦੀ ਉੱਦਾਂ ਹੀ ਰਹਿੰਦੀ ਪੋਲੀ, ਜਦੋਂ ਮਰਜ਼ੀ ਖੇਡ ਲੈਣ ਮੁੰਡੇ ਆ ਕੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੋਨੂ ਭਾਜੀ ਮਨੀਲੇ ਵਾਲੇ ਦਾ, ਜਿਹਨੇ ਮਿੱਟੀ ਪਵਾ ਕੇ ਇੰਨਾ ਪੁੰਨ ਦਾ ਕੰਮ ਕੀਤਾ, ਨਿਆਣਿਆਂ ਦੀ ਖੇਡ ਬਰਕਰਾਰ ਰੱਖੀ। ਬਹੁਤ ਬਹੁਤ ਅਸੀਂ ਭਾਈ ਦਾ ਧੰਨਵਾਦ ਕਰਦੇ ਹਾਂ ਤੇ ਭਾਈ ਦੀਆਂ ਕਮਾਈਆਂ 'ਚ ਇੱਦਾਂ ਹੀ ਮਹਾਰਾਜ ਬਰਕਤਾਂ ਪਾਉਂਦੇ ਰਹਿਣ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਜੀ ਦਾ, ਦਿਲੋਂ ਧੰਨਵਾਦ ਆ ਭਾਜੀ। ਹਾਂਜੀ ਸਹਿਜ ਭਾਜੀ, ਗੁੱਡ ਮਾਰਨਿੰਗ ਜੀ।
Good morning.
ਕੀ ਹਾਲ ਚਾਲ ਆ?
ਵਧੀਆ, ਵਧੀਆ।
ਮਾੜੇ ਹੀ ਲੱਗਦੇ ਹਾਲ ਅੱਜ ਨਾ। ਹੈਂ?
ਵਧੀਆ।
ਬੁਖਾਰ ਚੜ੍ਹ ਗਿਆ ਅੱਜ?
ਹਾਂਜੀ ਭਾਜੀ।
ਪੇਪਰ ਵੇਖ ਕੇ ਤੇ ਨਹੀਂ ਬੁਖਾਰ ਚੜ੍ਹ ਗਿਆ ਅੱਜ?
ਨਹੀਂ ਭਾਜੀ।
ਹਾਂ।
ਯਾਰ, ਇਹ ਰਾਤੋਂ ਰਾਤ ਹੀ ਹੋ ਗਿਆ, ਪਤਾ ਨਹੀਂ ਕੀ ਗੱਲ ਬਣੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੂੰ ਕਹ ਮੇਰਾ ਪਤਾ ਲਓ ਸਾਰੇ ਅੱਜ।
ਪਤਾ ਲਓ ਸਾਰੇ।
ਆਹੋ, ਘਰੋਂ ਘਰੀ ਆਓ, ਅੱਜ ਮੇਰਾ ਪਤਾ ਲਓ।
ਅੱਜ ਸਾਰੇ ਇੱਥੇ ਆਓ, ਪਤਾ ਲਓ।
ਆਹੋ, ਕਿ ਬੁਖਾਰ ਚੜ੍ਹ ਗਿਆ ਵਾ।
ਬੁਖਾਰ ਚੜ੍ਹ ਗਿਆ ਵਾ।
ਤੂੰ ਕਹ ਅੱਜ ਘੱਟ ਹੀ ਹਾਸੇ ਪੈਣੇ ਆ।
ਅੱਜ ਘੱਟ ਹੀ ਹਾਸੇ ਪੈਣੇ ਆ, ਅੱਜ ਵਲੌਗ ਨਹੀਂ ਬਣਾਉਣੇ ਚਾਹੀਦੇ।
ਅੱਜ ਹਾਸਾ ਆਪਦਾ ਪਿਆ ਹੈ ਤੂੰ ਕਹ।
ਉਹੀ ਅੱਜ ਤਾਂ ਕੱਲ੍ਹ ਬਾਬਾ ਬਣਿਆ ਤਾਂ ਪੈ ਗਏ ਹਾਸੇ ਲੱਗਦਾ।
ਤੂੰ ਬੰਦਾ ਹੀ ਨਹੀਂ ਭੇਜਿਆ ਇੰਗਲੈਂਡ, ਵੇਖ ਲੈ ਕੱਲ੍ਹ।
ਉਹ ਯਾਰ ਕੱਲ੍ਹ ਮੈਨੂੰ ਪਤਾ ਨਹੀਂ।
ਜਾਊਗਾ ਇੰਗਲੈਂਡ ਬੰਦਾ ਉਹ ਕਿ ਨਹੀਂ ਹੁਣ?
ਪਤਾ ਨਹੀਂ।
ਹੈਂ?
ਪਤਾ ਨਹੀਂ।
ਵੇਖ ਲੈ, ਜੇ ਕਹਿ ਦੂੰਗਾ ਚੱਲ ਜੂਗਾ ਤੇ ਫੇਰ ਭਾਂਦੀ ਤੇਰਾ।
ਨਹੀਂ ਯਾਰ ਹੁਣ।
ਪੈਸੇ ਤੂੰ ਵੱਧ ਮੰਗੇ ਉਹਦੇ ਕੋਲ ਕੱਲ੍ਹ।
ਹਾਂ, ਕੋਈ ਨਹੀਂ।
ਹੈਂ?
ਕੋਈ ਨਾ।
ਕੋਚ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ।
ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ।
ਅੱਜ ਫੇਰ ਤੁਸੀਂ ਉਹੀ ਹਾਲ ਕਰਤਾ ਗਰਮੀ ਵਾਲਾ।
ਗਰਮੀ ਵੱਟ ਕੱਢ ਤੇ ਅੱਜ।
ਇੱਕ ਦਿਨ ਹੀ ਤੁਸੀਂ ਕਰਦੇ ਆ ਕੰਮ ਸਹੀ।
ਹਾਂ, ਹਫ਼ਤੇ 'ਚ ਇੱਕ ਦਿਨ ਸਹੀ ਰਹਿੰਦਾ।
ਸਹੀ ਰਹਿੰਦਾ, ਬਾਕੀ ਦਿਨ ਫੇਰ ਉਹੀ ਹਾਲ।
ਜੰਮ ਜਵੇ ਇਹਨਾਂ ਦਾ।
ਖੂਨ ਨਾ ਜੰਮ ਜਵੇ।
ਹਾਂ, ਰਲੇ ਰਹਿਣ।
ਆ ਲਓ ਜੀ, ਕਰਾਉਣੇ ਸ਼ੁਰੂ ਕਰਤੇ ਆ ਵਾਰਮ ਅਪ ਕੋਚ ਸਾਹਿਬ ਨੇ। ਕੋਟੀ ਭਾਜੀ, ਗੁੱਡ ਮਾਰਨਿੰਗ। ਕੀ ਗੱਲ, ਅੱਖਾਂ ਅੱਜ ਕਿੱਦਾਂ ਹੋਈਆਂ ਪਈਆਂ ਵਾ? ਹੈਂ, ਨੀਂਦ ਆਉਂਦੀ ਆ?
ਨਹੀਂ।
ਮੰਜਾ ਲਿਆ ਦਈਏ? ਹੈਂ?
ਨਹੀਂ।
ਓ ਹਾਂ, ਬੁੱਢਿਆ, ਤੈਨੂੰ ਕੀ ਹੋਇਆ ਵਾ? ਕੀ ਹੋਇਆ? ਪਤਾ ਲਓ ਵੀ ਸਾਡੇ ਬੰਦੇ ਦਾ, ਸਾਡਾ ਬੰਦਾ ਠੀਕ ਨੀ ਗਾ। ਕੀ ਹੋਇਆ ਉਸਤਾਦ ਜੀ?
ਬੁਖਾਰ ਚੜ੍ਹਿਆ।
ਬੁਖਾਰ ਚੜ੍ਹਿਆ ਵਾ? ਅੱਜ ਤੈਨੂੰ ਹਲਕੀ ਹਲਕੀ ਲਵਾ ਦਈਏ। ਹਾਂ, ਛੁੱਟੀ ਕਰੋਗੇ ਅੱਜ ਫੇਰ ਸਕੂਲੋਂ?
ਨਹੀਂ, ਪੇਪਰ ਦੇ ਕੇ ਆਏ।
ਅੱਛਾ, ਅੱਛਾ, ਜ਼ਿਆਦਾ ਵਾ ਕੰਮ?
ਰਾਤੋਂ ਰਾਤ ਹੀ ਹੋ ਗਿਆ।
ਅੱਛਾ, ਅੱਛਾ, ਠੀਕ ਆ, ਫਿਰਿਆ ਘੱਟ ਕਰਿਆ ਕਰ।
ਉਹ ਨਹੀਂ, ਮੈਂ ਤਾਂ ਰਾਤੀ ਹਨੇਰੇ ਹੋਏ ਟਿਊਸ਼ਨ ਤੋਂ ਆਇਆ।
ਅੱਛਾ।
ਹਾਂ।
ਕੀ ਕੋ ਪੜ੍ਹਦੇ ਟਿਊਸ਼ਨ?
ਰਾਤੀ ਤਾਂ 6:30, 6 ਕੁ ਵਜੇ।
ਸ਼ੀਰੇ ਚਾਚੇ ਕੇ ਜਾਂਦੇ ਟਿਊਸ਼ਨ ਪੜ੍ਹਨ?
ਹਾਂ।
ਠੀਕ ਆ, ਚੱਲ ਕੋਈ ਨਾ, ਕਰਦੇ ਤੈਨੂੰ ਦਿੰਨੇ ਆ ਰਾਮਬਾਣ ਅੱਜ, ਕਰਦੇ ਤੈਨੂੰ ਠੀਕ। ਹਾਂ ਜੁੱਤੇ, ਕਿੱਦਾਂ ਤੂੰ, ਠੀਕ ਆ? ਓਕੇ ਰਿਪੋਰਟ ਆ? ਮਾਰਦੇ ਅੱਠੋ ਅੱਠ। ਲਓ ਵੀ ਬੁਗਲਾ ਇਹਨਾਂ ਦਾ ਸਾਰਿਆਂ ਦਾ ਉਸਤਾਦ। ਲਓ ਜੀ, ਪਹਿਲਾ ਸੈੱਟ ਆ ਗਿਆ ਵਾ ਮੁੰਡਿਆਂ ਦਾ ਡੰਡਾਂ ਵਾਲਾ ਤੇ ਡੰਡ ਹੋ ਗਏ ਆ ਸ਼ੁਰੂ। ਵੇਖੋ ਜਾਂਦੇ ਬੁੱਕਦੇ ਕਿ ਨਹੀਂ ਚੋਬਰ। Very good, very good. ਕੋਈ ਨਾ, ਮੈਂ ਆਊਂਗਾ ਸੋਮਵਾਰ ਤੋਂ ਤੁਹਾਡੇ ਨਾਲ। ਗਿੱਟਾ ਹੋ ਲੈਣ ਦਿਓ ਮੇਰਾ ਸਹੀ ਹੁਣ। ਸ਼ਾਬਾਸ਼, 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 ਸ਼ਾਬਾਸ਼। ਓ ਵੇ, ਕਹਿੰਦੇ ਕੋਈ ਵਾਰਮ ਅਪ ਨਹੀਂ, ਸਿੱਧਾ ਹੀ ਮਿਹਨਤ ਨੂੰ ਟੱਕਰ ਗਿਆ ਆ ਕੇ ਚੋਬਰ।
ਰੁਕ ਜਾ, ਉੱਠ ਜਾ।
ਅੱਜ ਪੂਰਾ ਪੂਰਾ ਟਾਈਮ ਹੀ ਆ, ਬੋਲਟ ਕਹਿੰਦਾ ਟਾਈਮ ਬਹੁਤ ਕੀਮਤੀ ਅੱਜ।
ਚਲੋ, ਚਲੋ, ਤੁਸੀਂ ਨਿਬੇੜੋ।
ਚਲੋ, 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 ਸ਼ਾਬਾਸ਼।
ਜਸਵੰਤ ਸਿੰਘ ਕਾਹਲੋਂ ਕੋਈ ਨਾ, ਹਜੇ ਆਉਣਗੇ। ਪਹਿਲਾਂ ਤੂੰ ਡੰਡ ਲਾ। ਚੱਲ, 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 ਚੱਲ।
ਚੱਲ, ਚੱਲ, ਬਹਿ ਜਾ।
ਚਲੋ, ਚਲੋ, ਚਲੋ। Very good, very good, very good. Coach ਸਾਹਿਬ ਖੜੇ ਅੱਜ ਗੁਰਜ ਲੈ ਕੇ ਮਗਰੇ ਈ। ਸਹਿਜ, ਓ ਵੇ ਚਵਲ ਤੇਰੇ ਕੋਲ ਮਰਾਉਣੀ ਅੱਜ, ਆ ਜਾ, ਆ ਜਾ।
ਤੇਰੇ ਕੋਲ ਚਵਲ ਮਰਾਉਣੀ ਤੂੰ ਚੱਲ।
ਅੱਜ ਫੇਰ ਲੇਟ ਆਇਆ ਵਾ ਤੇ ਸਹਿਜ ਨੇ ਚਵਲ ਨੂੰ ਲਾ ਲਿਆ ਵਾ ਤੇਲ।
ਸਹਿਜ ਅੱਜ ਵਿਚਾਰਾ ਐਨ ਹੋਇਆ।
ਐਨ ਹੋਇਆ ਪਿਆ ਅੱਜ ਨੂੰ, ਬੁਖਾਰ ਚੜ੍ਹਿਆ ਉਹਨੂੰ। ਇੱਧਰ ਗੱਲ ਕਰ ਓਏ।
ਤੈਨੂੰ ਕੀ ਹੋ ਗਿਆ ਅੱਜ? ਬੁਖਾਰ ਮੈਨੂੰ ਪਤਾ ਤੈਨੂੰ ਜਿਹੜਾ ਚੜ੍ਹਿਆ ਵਾ। ਸਾਲਿਆ, ਜਦੋਂ ਕੱਲ੍ਹ ਉੱਥੇ ਡਿਸਕਵਰ ਨਹੀਂ ਕਰਾਉਂਦੇ, ਉਦੋਂ ਤਾਂ ਚੜ੍ਹਿਆ ਨਹੀਂ ਸੀ। ਜਦੋਂ ਜਗਰੂਪ ਕਾ ਲੈ ਕੇ ਆਏ ਤੁਸੀਂ ਇੱਧਰ ਸਕੂਲ ਵਾਲੋ, ਸਕੂਲ ਵਾਲੇ ਕੀ ਕਹਿੰਦੇ ਸੀ? ਚਲਾਉਂਦੇ ਕਿੱਦਾਂ ਸੀ, ਇਹ ਦੱਸ ਮੈਨੂੰ। ਉਦੋਂ ਤਾਂ ਕਹਿੰਦੇ ਪੱਟ ਪੱਟ ਕੇ ਗੇਅਰ ਪਾਉਂਦਾ, ਪੱਟ ਪੱਟ ਕੇ ਗੇਅਰ ਪਾਉਂਦਾ।
ਬੁਖਾਰ ਕਾਹਦਾ ਚੜ੍ਹਿਆ ਇਹਨੂੰ?
ਬੁਖਾਰ ਪੇਪਰਾਂ ਦਾ ਚੜ੍ਹਿਆ, ਮੌਤ ਪਈ ਆ ਵੀ ਪੇਪਰ ਆਏ ਆ। ਪੜ੍ਹਿਆ ਕੁਛ ਹੈ ਨੀ ਗਾ, ਆਉਂਦਾ ਕੁਛ ਹੈ ਨੀ ਗਾ।
ਕੋਟੀ, ਕਿੰਨੇ ਨੰਬਰ ਆਉਣੇ ਸਹਿਜ ਦੇ?
ਕੋਟੀ, ਕਿੰਨੇ ਨੰਬਰ ਆਉਣੇ ਸਹਿਜ ਦੇ, ਦੱਸੀ।
ਹੈਂ?
ਆਉਗੇ 35।
35 ਨੰਬਰ ਆਉਣੇ ਕਹਿੰਦਾ। ਕਿੰਨੇ ਨੰਬਰ ਲਊਂਗਾ ਸਹਿਜ? 40 ਚੋਂ ਜੇ ਤੇਰੇ 35 ਆ ਗਏ ਹਨਾ, ਤੇ ਜੋ ਤੂੰ ਕਹੂੰਗਾ ਉਹੀ। ਠੀਕ ਆ? ਕਿੰਨੇ ਨੰਬਰ ਲਿਆਉਂਗਾ ਹੁਣ 40 ਚੋਂ?
ਕਹਿੰਦਾ 20 ਹੋਣੇ।
20 ਆਉਣੇ ਆ।
ਤੁਹਾਡੇ ਦੋਵਾਂ ਚੋਂ ਜਿਹੜਾ ਬੰਦਾ 35 ਜੇ ਤੁਹਾਡੇ ਦੋਵਾਂ ਦੇ ਆ ਗਏ ਨਾ, ਇੱਕ ਦੇ ਵੀ, ਦੋਵਾਂ ਦੇ ਵੀ।
ਇਹਦੇ ਤੁਸੀਂ ਮੈਂ ਹਰ ਵਾਰੀ।
ਠੀਕ ਆ? ਜੋ ਤੂੰ ਕਹੂੰਗਾ। ਚਵਲ ਨੂੰ ਬੜੀ ਜਲਦੀ ਬੁਖਾਰ ਲੱਥਾ ਹੈਂ।
ਨਹੀਂ, ਹੁਣ ਬੁਖਾਰ ਲੱਥ ਗਿਆ।
ਕਿਉਂ ਆਇਆ ਵਾ, ਆਪ ਹੀ ਮਾਰਨਾ ਸੀਗਾ। ਨਹੀਂ, ਜਦੋਂ ਘੋਟੀ ਦੇ ਵੱਜੀ ਉਦੋਂ ਬੜਾ ਤੈਨੂੰ ਤਰਸ ਆਇਆ।
ਦੁੱਖ ਲੱਗਿਆ, ਉਹ ਤੇ ਮੇਰਾ ਭਰਾ ਵਾ।
ਹੈਂ?
ਉਹ ਤੇ ਮੇਰਾ ਭਰਾ ਵਾ ਨਿੱਕਾ। ਉਹ ਤਾਂ ਲਵ ਜੂ ਆ।
ਭਾਜੀ ਮੁੜ ਗਿਆ, ਫੇਰ ਬਹਿ ਗਿਆ ਪੌੜੀਆਂ ਤੇ।
ਛੇ ਸਾਲਿਆ ਕਿੱਥੋਂ ਮਾਰੀਆਂ ਤੇਰੇ ਮੈਂ ਤਾਂ।
ਰੋਣ ਕਾਹਤੋਂ ਲੱਗਾ ਵਾ? ਨਹੀਂ, ਨਹੀਂ।
ਜੇ ਮੇਰੇ ਚਵਲ ਮਾਰੀ ਨਾ, ਵੀ ਪਾਉਣਾ ਵਾ।
ਇਹ ਚੱਕ।
ਗੁਰੀ ਮਾਰੀ, ਮਾਰੀ, ਇਹਦੇ ਵੱਜੀ ਨਹੀਂ।
ਚੱਲ, ਚੱਲ।
ਫਿਰ ਵੱਜਦੇ ਰਹਿਣ ਦੇ।
ਨਾ ਮਾਰ।
ਹੁਣ ਇਹਦਾ ਵੱਜ ਕੇ ਦੱਸੀ ਗੁਰੀ, ਤੇਰੇ ਵੱਜੀ ਆ।
ਚੱਲ, ਚੱਲ।
ਤੂੰ ਬਦਲਾ ਤਾਂ ਲੈਣਾ ਹੀ ਲੈਣਾ।
ਇਹ
ਨਹੀਂ ਵੱਜੀ।
ਵੱਜਦੀ ਨਹੀਂ ਅੱਜ।
ਤੇ ਫੇਰ ਆਇਆ ਕਾਹਤੋਂ ਉੱਤਰ ਕੇ ਉੱਥੋਂ ਪੌੜੀਆਂ?
ਚੱਲ ਯਾਰ, ਬੰਦਾ ਠੀਕ ਨੀ ਗਾ ਅੱਜ।
ਭਾਜੀ, ਉਹ ਹੋ ਗਿਆ ਸਟਾਰਟ। ਇਹ ਹੁਣ ਬਦਲ ਗਿਆ ਵਾ, ਹੁਣ ਲੱਗੀ ਆਪਣੀ ਉਹ ਲਾਈਟਾਂ ਵਾਲੀ, ਬਾਅਦ ਚ ਆਉਣੀ ਆ ਦੂਸਰਿਆਂ ਦੀ ਵਾਰੀ। ਤੇ ਉਹ ਹੋ ਗਿਆ ਚੱਕੋ ਸਟਾਰਟ। ਠੀਕ ਆ ਜੀ, ਉਹ ਮਾਰਨ ਲੱਗ ਪਏ ਬੈਠਕਾਂ। ਤੇ ਆਹ ਦੇਖੋ ਕਿੱਦਾਂ ਕਰਦੇ ਮਿਹਨਤ ਲਾਈ ਜਾਂਦੇ ਆ ਫੁੱਲ। ਦੇਖੋ ਕਿੱਦਾਂ ਘੋੜੀ ਚਾਲ ਹੁੰਦੀ ਆ, ਘੋੜਾ ਚਾਲ ਆਉਂਦੀ ਆ। ਆਹ ਦੇਖੋ ਮਾਰਨ ਲੱਗ ਪਏ ਬੈਠਕਾਂ।
تے مارن لگ پئے بیٹھکاں۔ منگل ہونی کھڑے آ پچھے۔ اوہ چیک کرو، کہندے اوہنوں چھڈتا وا۔ ہن کہندے آ ایدھر ہو گئی بس تے جاندے گوری ہونی۔
چھڈ دے۔
چیک کرو۔ کہندے کرتے پورے۔
گل ہوئی سی۔
کہیا سی کہ نہیں؟ ہے نا؟ تے چھٹی وی نہ کوئی کرੂگا۔
تے میں چھٹی کیتی۔
ایہہ وی کہیا میں۔
کہیا ہے نا؟ ہاں۔ تے بدام اوہدے لئی آ۔
ہاں، فیر میں ایہہ وی کہیا جیہڑا ٹھیک نئیں، اک دن ہو سکدا اوہدا بہہ سکدا آن کے ایتھے۔
ہن
تے ایہہ تاں بھائی 3 دن ہو گئے ایہنوں تے بخار چڑھے نوں۔
اوہ
نہیں، اک چھٹی ایہدی اوداں، اک اج آ گیا، دو ہو گیا، بدام لگ گھلدا جاندا۔
ایہدے لچھن دس۔
چھٹیاں ہو گئیاں۔
لالے۔
دو چھٹیاں ہو گئیاں۔
چھٹی نہیں آ گندے اسیں، اک چھٹی ہیگی نا۔
ہاں جی، اک چھٹی آ۔
آہ بیٹھا ہیگا نا، اک گھر دا ای آ۔ ہاں جی۔ جے کوئی ایداں دا تیرے ورگا آیا جیہدی اک چھٹی ہوئی، اوہنوں ملنے۔
ایدھر جانے بدام آ کی اے۔
ایہدے لچھن ایہدے وی دس ماڑے جیہے، کی کردا۔
بھائی، ایہنوں تاں ملنے وی نہیں۔
آہو، ایہدے کھر گئے آ، تن۔
ایہدیاں تاں دو ہو
میریاں دو کداں چھٹیاں ہوئیاں؟
توں
ہاں، ہاں۔
میریاں کداں دو چھٹیاں ہوئیاں؟
اودن توں آیا نہیں۔
کدن نہیں آیا؟
جدن بھاجی جدن مینہ پیندا سی۔
مینہ پیندا سی۔
جدن مینہ پیندا کاکا جی، تسیں نہیں آئے، اسیں آئے آں۔
اوئے، آیا، آیا سی میں۔
تے اوہ جدن
تے جگہ جیہڑا لیٹ آؤنا، لیٹ آؤنا، تے جیہڑا لیٹ آؤنا۔
جدن لیٹ آیا، اوہ وی بھاجی نے کہیا وا، اوہ وی بھاجی نے کہیا، اوہ ایبسنٹ لاؤنی۔
ایداں تے فیر سارے ای لیٹ۔
تے فیر توں روز لیٹ آؤنا۔
اوہناں دی ایبسنٹ لگدی آ۔
اچھا، تیری نہیں لگدی۔
میں لیٹ ہونا۔
ادھا دن پاؤنا، ادھا دن میں اوہ۔
نہیں، تیرے بدام ہرے؟
نہیں ہرے۔ کداں؟ نہیں ہرے۔
نہیں، ہجے نہیں، کھر گئے، تھوڑے جیہے کھر گئے۔
چنگی طرح سیوا کرنی آ، میں دستا پہلاں ای۔ چنگی طرح سیوا کرنی آ۔
بوٹا نہ روے توں کوئی۔
بوٹا نہ روے کوئی۔
مگر آیا تے فیر ڈر لگدا وا۔
ڈر لگدا۔
شاباش، شاباش، ویری گڈ، ویری گڈ۔ کھچ کے، کھچ کے، ویری گڈ۔ کیوں؟ نچدے کہ نہیں اج؟
تورے نوں کر، توں نہیں تکن ڈیا، اوہ کھچن ڈیا مگر نوں۔
ایہنوں ڈھیٹھ نوں لواؤ لال کچھے والے نوں۔
ڈھیٹھ ای آ جان کے ہاں۔
چل، چل، چل۔
اوئے میری گل سن لے، توں اے کھچن ڈیا اوہنوں، تور آپ ای ترے۔ نہیں تردا توں نہیں چھڈنا۔ آ تیرے
سارے بندے لیا پت، سارے، سانوں نہ لیا کلیاں نوں۔ بول وی نال کچھ۔
آ ویکھ بھائی، آہ تاں نمبر پہلے تے چل گیا۔ ہن دوسرے تے ایہناں چوں دیکھدے آں کیہڑا جاندا۔
اک واری لایا بھائی میں۔
چک وی، آ وی چل گیا۔ تے آہ تنویر دیکھ لا، آہ دیکھ لو لالا دیکھ۔
اک سیٹ لاؤن لگا جدوں دا آیا۔
اک سیٹ لاؤن لگا جدوں دا آیا وا۔ آہ ویکھ لو۔
تے رولا ایہدا ساریاں نالوں
زیادہ وا۔ آہ دیکھ لو۔
ਸੁੱਟ ਦਈਏ ਇਹਨੂੰ ਥੱਲੇ? ਲਵਾ ਦਾਂ ਭਾਜੀ? ਬੁਲਟ ਭਰਾ ਨੇ ਅੱਜ ਸੇਵਾ ਲੁੱਟ ਲਈ ਆ। ਵੇਖ ਲਓ ਮੁੰਡਾ ਲੱਗਾ ਹੋਇਆ ਵਾ। ਅੱਜ ਆਉਂਦੇ ਕਹਿੰਦਾ ਮਿਹਨਤ ਨਹੀਂ ਲਾਉਣੀ ਅੱਜ, ਪਹਿਲਾਂ ਮੈਂ ਆਹ ਕੰਮ ਕਰਨਾ। ਬਹੁਤ ਘਾਹ ਹੋਇਆ ਇੱਥੇ। ਹੋ ਜੂਗੀ ਸਾਹਿਬ ਜੀ ਅੱਜ ਸਾਰੀ?
ਮੈਂ ਕਿਹਾ ਜੀ ਕਰਕੇ ਛੱਡਾਂਗੇ।
ਖਿੱਚਦੇ ਖਿੱਚਦੇ ਕੰਮ ਨੂੰ।
ਕੰਮ ਖਿੱਚਿਆ ਗਇਆ, ਰਹਿ ਗਈਆਂ ਚਾਰ ਟੈਂਕੀਆਂ ਹੋਰ।
ਚਾਰ ਟੈਂਕੀਆਂ ਰਹਿ ਗਈਆਂ ਹੋਰ। ਤੇ ਜੇ ਦੂਜੀ ਹੱਥ ਵਾਲੀ ਹੁੰਦੀ ਫੇਰ?
ਫੇਰ ਕੰਮ ਖਰਾਬ ਸੀ, ਫੇਰ ਲੱਗ ਜਾਣੇ 2 ਕੁ ਦਿਨ।
ਫੇਰ ਲਾਲੇ ਨੂੰ ਲਾ ਦੇਣਾ ਸੀ ਨਾਲ।
ਫੇਰ ਬਾਂਹ ਦੀ ਐਕਸਰਸਾਈਜ਼ ਕਰਨੀ ਪੈਣੀ ਸੀ ਨਾ।
ਸਹੀ ਹੈ, ਸਹੀ ਹੈ। ਸਿਰਾ ਕਰਾਤਾ ਭਾਜੀ ਤੁਸੀਂ। ਆਹ ਜਿਹੜਾ ਪੁੰਨ ਲੈ ਗਏ ਨਾ ਤੁਸੀਂ, ਇਹ ਕਿਸੇ ਨੇ ਨਹੀਂ ਲੈਣਾ ਸੀ। ਕੋਚ ਸਾਹਿਬ ਦੱਸਦੇ ਹੋਏ ਕਿ ਕਿੱਦਾਂ ਡੰਡ ਲਾਉਣੇ ਆ ਮੁੰਡੇ। Very good. ਆ ਜੋਤਾ ਜਿੱਦਾਂ ਲਾਉਂਦਾ ਉਦਾਂ ਲਾ ਖਾਂ। ਸ਼ਾਬਾਸ਼, ਸ਼ਾਬਾਸ਼, ਚੱਲ ਬਿੱਲੇ।
ਪੈਰਾਂ ਤੇ ਜੰਪ ਲੈ ਕਰ, ਜੰਪ ਲੈ ਓਏ ਤੇਰਾ। ਉਹ ਸਾਲਿਆ ਲੰਮਾ ਪੈ।
ਚੱਲ, ਚੱਲ, ਚੱਲ। Very good, very good. ਮੈਂ ਵੀ ਆ ਜਾਣਾ ਸੀ, ਮੈਂ ਲਾਏ ਦੋ ਕੁ ਸੈੱਟ, ਮੇਰਾ ਗਿੱਟਾ ਜਿਹਾ। ਉਹ ਜਾਂਦਾ ਕਿ ਨਹੀਂ? ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good, very good, very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਗੁੱਡ ਆ, ਗੁੱਡ ਆ ਬਿੱਲੇ, ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼ ਜੋਤੇ, ਸ਼ਾਬਾਸ਼, ਸ਼ਾਬਾਸ਼ ਆਕਾਸ਼, ਸ਼ਾਬਾਸ਼। Very good, very good. ਚੱਲ, ਚੱਲ ਲਾਲੇ, ਲਾਲੇ, ਸ਼ਾਬਾਸ਼, ਕੰਪੀਟੀਸ਼ਨ ਜਿੱਤਣਾ ਤੂੰ। Very good, very good. ਉਹ ਬੋਲਟ ਵੀ ਆ ਗਿਆ ਪਿੱਛੇ ਫਰੇਮ 'ਚ, ਓਏ। ਚੱਲ, ਚੱਲ, ਚੱਲ। ਧੋਖਾ ਕੋਈ ਨਹੀਂ, ਧੋਖੇ ਦੀ ਕੋਈ ਗੁੰਜਾਇਸ਼ ਨਹੀਂ ਅੱਜ।
ਚੱਲ, ਚੱਲ, ਚਲੋ, ਚਲੋ।
ਸ਼ਾਬਾਸ਼। ਕੋਈ ਨਾ, ਕੋਈ ਨਾ ਭਾਜੀ, ਜਿੰਨੇ ਲੱਗਦੇ ਲਾ, ਕੁਛ ਨਹੀਂ ਹੁੰਦਾ। ਦੋਵਾਂ ਕੁੱਪਿਆਂ ਜਿੰਨੇ ਲੱਗਦੇ ਲਾ, ਕੋਈ ਨਾ। ਸ਼ਾਬਾਸ਼, ਸ਼ਾਬਾਸ਼। ਤੁਸੀਂ ਤੇ ਲਾਓ ਬੇਸ਼ਰਮੋ। ਭਾਜੀ ਦਾ ਤਾਂ ਗੱਲ ਮੰਨਿਆ, ਓਵਰਵੇਟ ਆ। ਸ਼ਾਬਾਸ਼ ਸੁਖਰਾਜ, ਸ਼ਾਬਾਸ਼। ਕਹਿੰਦਾ ਮੇਰਾ ਵਿਆਹ ਕਰੋ, ਮੇਰੀ ਉਮਰ ਹੋ ਗਈ ਵਿਆਹ ਵਾਲੀ। ਨਹੀਂ ਤੇ ਮੈਂ ਕਹਿੰਦਾ ਆਹਾ ਮੇਰਾ ਕਹਿੰਦਾ ਮੋਟਰਸਾਈਕਲ ਆ, ਇੱਥੇ ਲੈ ਆਉਣੀ ਕਹਿੰਦਾ ਕਿਸੇ ਦਿਨ ਫੁੱਲ ਲਾ ਕੇ।
ਝੂਠ।
ਭਾਜੀ ਦੱਸੋ ਇਹਦਾ ਮਾੜਾ ਕੀ ਹੱਲ ਕੀਤਾ, ਕਰ ਦਈਏ ਵਿਆਹ ਇਹਦਾ? ਕੋਟੀ, ਤੂੰ ਸਰਬਾਲਾ ਬਣਨਾ ਇਹਦਾ?
ਨਹੀਂ।
ਪੈਸੇ ਮਿਲਣੇ ਆ ਮਾਮਾ।
ਹਾਂ।
ਬਣੂਗਾ?
ਹਾਂ।
ਕਿੰਨੇ ਪੈਸੇ ਮਿਲਣਗੇ?
20-25 ਹਜ਼ਾਰ।
ਹਾਂ, ਤੇ ਸਹਿਜ ਨੂੰ ਕਿੰਨਾ ਹੋਣਾ?
ਸਹਿਜ ਨੂੰ ਮਿਲੂਗੇ 2-3 ਹਜ਼ਾਰ।
ਮਾਮਾ, ਪ੍ਰਾਹੁਣੇ ਨੂੰ ਜ਼ਿਆਦੇ ਪੈਸੇ ਪੈਣੇ ਆ।
30-40 ਮਿਲ ਜਾਣਾ ਉਹਨੂੰ।
ਆਹੋ। ਸਹਿਜ, ਕਰ ਦਈਏ ਵਿਆਹ ਫੇਰ? ਵਿਆਹ ਕਰ ਦਈਏ? ਵੇਖ ਲਾ, ਆਪਾਂ ਦਾਜ ਦੂਜ ਨਹੀਂ ਲੈਣਾ। ਠੀਕ ਆ ਸਹਿਜ? ਭਾਜੀ ਬੋਲਦਾ ਨਹੀਂ, ਵੇਖ ਲੈ, ਇਹਦਾ ਮਤਲਬ ਕਹਿੰਦਾ ਮੈਂ ਕਰਾਉਣਾ ਵਾ। ਸੰਗ ਗਿਆ, ਸੰਗ ਗਿਆ। ਕਰਾਉਣਾ? ਅੱਜ ਬੁਖਾਰ ਚੜ੍ਹਿਆ ਹੋਇਆ ਪਿਆ, ਇਸ਼ਕੇ ਦਾ ਬੁਖਾਰ ਚੜ੍ਹਿਆ, ਇਸ਼ਕੇ ਦਾ ਅੱਜ। ਚੱਲ ਕੀ ਗਾਂਹ।
ਇਹਦੇ ਕੋ ਬੁਖਾਰ ਚ
ਲਾ ਕੇ ਨਹੀਂ ਲਿਆਉਣਾ, ਫੇਰ ایتھے ਆਉਣਾ ਨਹੀਂ।
ਆਉਣਾ ਨਹੀਂ, ਪਰ ਆਉਣਾ ਤੇ ਤੂੰ ਬਦਾਮਾਂ ਨੂੰ ਆ ਲਾਲੇ ਇਹ।
ਓਏ।
ਮੇਰੀ ਭਾਈ ਇੱਕ ਛੁੱਟੀ ਆ।
ਮੇਰੀ ਕਿਹੜਾ ਯਾਦ
ਆਉਣਾ ਤੂੰ ਬਦਾਮਾਂ ਨੂੰ ਆ।
ਆ ਇੱਥੇ ਬਾਹਰ।
ਭਾਜੀ ਵੇਖ ਲੈ ਹੁਣ ਮੋਟਰਸਾਈਕਲ ਫੜਿਆ ਤੇ ਕਿੱਦਾਂ ਮਿੰਟੋ ਮਿੰਟੀ ਕਾਇਮ ਹੋ ਗਿਆ ਵਾ।
ਕਾਇਮ ਹੋਣਾ ਹੀ ਆ, ਪੇਪਰ ਪੈ ਗਿਆ ਤਾਂ ਉਦੋਂ ਵੀ ਕਾਇਮ ਹੋ ਜਾਣਾ।
ਉਦੋਂ ਵੀ ਕਾਇਮ ਹੋ ਜਾਣਾ, ਵੇਖੀਂ ਗਾ।
ਕੱਲ ਵੀ ਪਿਆ ਹੀ ਆ। ਭਾਈ ਨਾਲੇ ਸੱਚ ਇਹ ਭਾਈ ਇੱਥੇ ਬਹਿ ਕੇ ਜਾਂਦਾ ਹਮੇਸ਼ਾ, ਮੈਨੂੰ ਬਹੁਤ ਵਾਰੀ ਕਿਹਾ ਵਾ।
ਇਹਨੂੰ ਥੱਲੇ ਤਾਰ ਦਿਆ ਕਰ ਜਦੋਂ ਇੱਥੇ ਬੈਠਾ, ਠੀਕ ਆ?
ਅੱਛਾ, ਇਹਦੀ ਸ਼ਿਕਾਇਤ ਲੱਗ ਗਈ ਇੱਥੇ ਬੈਠਾ ਤੇ ਜੋ ਆਪ ਕਰਤੂਤ ਕਰਦਾ ਸ਼ਾਮਾਂ ਨੂੰ।
ਕਿਹੜੀ ਕੀਤੀ?
ਕਿਹੜੀ ਕੀਤੀ ਕੱਲ?
ਨਹੀਂ ਨਹੀਂ ਭਾਜੀ, ਮੈਂ ਨਹੀਂ ਆਪਦਾ ਮੋਟਰਸਾਈਕਲ ਕੱਢਿਆ। ਉਹ ਜੂਪਾ ਨਹੀਂ ਜੂੜੀ ਵਾਲਾ ਭਾਈ, ਉਹ ਕਹਿੰਦਾ ਆ ਜਾ ਆਪਾਂ ਇਹਨੂੰ ਘੁਮਾ ਕੇ ਲਿਆਈਏ।
ਕਿਹਨੂੰ ਕਹੋ, ਕਿਹਨੂੰ ਕਹੋ?
ਉਹ ਕਿੰਨਾ ਝੂਠ ਕਹਿੰਦਾ, ਮੈਨੂੰ ਨਹੀਂ ਬਿਠਾਉਣਾ। ਇਹ ਕਹਿੰਦਾ ਉਹਨੂੰ।
ਬਸ ਉਹ ਅਸੀਂ ਤਿੰਨ ਜਾਣੇ ਬੈਠੇ ਸੀ।
ਕਿੰਨੇ ਜਾਣੇ ਬੈਠੇ ਸੀ ਇਹ? ਤੇ ਕੀ ਕਰਦੇ ਸੀ ਮੋਟਰਸਾਈਕਲ ਦਾ?
ਉਹ ਭਾਈ ਉਹ ਮੁੰਡੇ ਨੂੰ ਨਾ ਜੂਪਾ ਕਹਿੰਦਾ ਨਾਲ ਮੇਰੇ ਆਇਆ, ਇਹਨੂੰ ਸਿਖਾ ਲਿਆ। ਉਹ ਡੱਬਾ।
ਜੂਪੇ ਨੂੰ ਆਪ ਆਉਂਦਾ ਮੋਟਰਸਾਈਕਲ?
ਆ ਸੁਣ ਲਓ ਮਾੜਾ ਜਿਹਾ, ਸੁਣਿਓ, ਡਿੱਗੇ ਕਿੱਥੇ ਆ?
ਇਹ ਨਹੀਂ, ਹੋਰ ਸੀ ਬੰਦੇ।
ਤੇਰੀ ਸਪੋਰਟ ਹੋ ਗਈ ਚੱਲ। ਸਹਿਜ ਵੀ ਸੀ ਓਏ।
ਜੂਪਾ ਹੀ।
ਡਿੱਗੇ ਕਿੱਦਾਂ ਸੀ?
ਉਹ ਮੈਂ ਪਹਿਲਾਂ ਗਿਆ ਹੋਇਆ।
ਡਿੱਗੇ ਕਿੱਦਾਂ ਸੀ ਤੁਸੀਂ?
ਮੈਨੂੰ ਕੀ ਪਤਾ ਕਿੱਦਾਂ ਡਿੱਗੇ, ਮੈਂ ਕਿਹੜਾ ਹੈਗਾ ਸੀ।
ਹਾਂ।
ਮੈਂ ਤਾਂ ਉਦੋਂ ਖੂਹ ਤੇ ਗਿਆ ਸੀ।
ਜਦੋਂ ਡਿੱਗਿਆ ਨਾ ਇਹਨੂੰ ਮੈਂ ਡੇਗਣਾ ਸੋਟੀ ਨਾਲ ਚੱਜ।
ਵੇਖੀਂ ਛਿੱਲ ਕਿੱਦਾਂ ਲਾਹਦੀ।
ਤੈਨੂੰ ਫੜਾ ਦੇਣੀ।
ਭਾਜੀ ਪੁੱਛ ਕਿੰਨੇ ਬੰਦੇ ਬਹਾ ਕੇ ਲਿਜਾਂਦਾ ਇਹ ਹੁਣ?
ਕਿੰਨੇ ਨੇ?
ਪੱਕਾ ਨਾ? ਤੇ ਤਿੰਨਾਂ ਦਾ ਵੀ ਚਲਾਨ ਆ ਉਦਾਂ।
ਆਹ ਬੰਦਾ ਜਦੋਂ ਇੱਥੇ ਬੈਠਾ ਇਹਨੂੰ
ਇਹ ਜਦੋਂ ਇਦਾਂ ਬੈਠਾ ਨਾ, ਤੂੰ ਰੇਤ ਦੇ ਕੇ ਚੁਕਾ ਦੇਣਾ ਮੋਟਰਸਾਈਕਲ ਮਗਰੋਂ। ਆਪੇ ਥੱਲੇ ਵੱਜਣਗੇ ਤਾਂ ਆਪੇ ਬਹਿਣੋਂ ਹਟ ਜੂ ਮਗਰੋਂ। ਠੀਕ ਆ? ਆ ਸਹਿਜ ਦੀਆਂ ਲਾ ਦੇ ਦੋ ਐਬਸੈਂਟ ਆ।
ਨਹੀਂ।
ਲਾ ਦੇ, ਲਾ ਦੇ, ਕਿੱਥੇ ਸਹਿਜ?
ਉਹ ਇਹ ਪੀ ਪਾ।
ਸਹਿਜ ਕਿੱਥੇ, ਸਹਿਜ ਕਿੱਥੇ ਆ? ਸਹਿਜ ਵਾਲੇ ਤੇ ਰੱਖ ਪੈਨ। ਸਹਿਜ ਵਾਲਾ ਕਿੱਥੇ ਆ?
ਆ ਵੇ।
ਇਹ ਤੇ ਘੋਟੀ ਆ ਸਹਿਜ, ਲਾ ਦੇ ਦੋ ਐਬਸੈਂਟ ਆ।
ਉਹ ਪੀ ਪੀ।
ਲਾਲੇ ਖਿੱਚਦੇ ਕੰਮ ਨੂੰ, ਰਵੇ ਨਾ ਕੋ ਅੱਜ। ਅੱਜ ਅਸੀਂ ਥੋੜ੍ਹੀ ਜਿਹੀ ਮਿਹਨਤ ਘੱਟ ਲਈ ਆ ਤੇ ਅੱਜ ਅਸੀਂ ਥੋੜ੍ਹਾ ਗਰਾਊਂਡ ਵਰਕ ਹੀ ਕੀਤਾ ਵਾ। ਕਿਉਂ ਲਾਲੇ ਭਾ? ਅੱਜ ਕਹਿੰਦੇ ਜ਼ਹਿਰ ਹੀ ਵਰ੍ਹਾਤੀ ਆ, ਕਿੰਨੀ ਪੁੱਜੀ ਹੋਈ ਸੀਗੀ ਆ ਸਾਰੀ। ਲਾਲਾ ਕਹਿੰਦਾ ਅੱਜ ਮੈਂ ਛੱਡਣਾ ਕੱਖ ਨਹੀਂਗਾ। ਲਾਲਾ ਕਹਿੰਦਾ ਮੈਂ ਰਹਿਣ ਕੱਖ ਨਹੀਂ ਦੇਣਾ ਇਹਦਾ। ਲਾਲੇ ਜਾਵੇ ਨਾ ਅੱਜ ਕੋਈ, ਸੁੱਕੀ ਨਾ ਜਾਵੇ ਇਹ। ਸੜ ਜੂਗੀ ਸਾਰੀ। ਮੈਂ ਕਹਿੰਦਾ ਦੁਪਹਿਰ ਨੂੰ ਦੇਖਦੇ ਆਂ, ਅੱਗ ਉੱਗ ਲਾ ਜਾਂਦੇ ਇੱਥੇ ਕਿ ਨਹੀਂ, ਸਫਾਈ ਸਫੂਈ ਹੋ ਜਾਵੇ ਇੱਕ ਵਾਰੀ ਤੇ ਵਧੀਆ ਹੋ ਜਾਵੇ ਕੰਮ। ਆਹ ਲਓ ਜੀ, ਆਹ ਜਿਹੜੀ ਮਿੱਟੀ ਆ ਤੇ ਮਿੱਟੀ ਤੇ ਉਹ ਪਈ ਸਾਡੀ ਇੰਟਰਲੌਕ, ਇਹ ਅਸੀਂ ਚੱਕ ਕੇ ਇੱਥੇ ਲਾ ਦੇਣੀ ਆ। ਠੀਕ ਆ ਜੀ, ਬਾਬੇ ਦੀ ਕਿਰਪਾ ਨਾਲ ਅੱਜ ਕੰਮ ਸਾਰਾ ਖਿੱਚ ਹੀ ਦੇਣਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਕਿ ਅੱਜ ਦੀ ਮਿਹਨਤ ਹੋ ਗਈ ਖਤਮ, ਹੁਣ ਚੱਲੇ ਆਪਾਂ ਘਰਾਂ ਨੂੰ। ਤੇ ਸਾਰੇ ਲਾਈਕ ਕਰੋ, ਫੋਲੋ ਕਰੋ।
ਤੂੰ ਕਿ ਅੱਜ ਮੈਂ ਠੀਕ ਨੀਗਾ।
ਅੱਜ ਠੀਕ ਨਹੀਂ ਤੇ ਇਹਦਾ ਕਰਕੇ ਮਿਹਨਤ ਹੀ ਨਹੀਂ ਲੱਗੀ, ਨਾਲੇ ਹਾਸੇ ਨਹੀਂ ਪਾਏ।
ਹਾਸੇ ਨਹੀਂ ਪਾਏ ਅੱਜ। ਤੂੰ ਕਿ ਅਰਦਾਸ ਕਰੋ ਮੈਂ ਠੀਕ ਹੋਵਾਂ ਜਲਦੀ ਜਲਦੀ।
ਹੋ ਜਾਣਾ ਕੱਲ੍ਹ।
ਹੋ ਜਾਣਾ। ਪੇਪਰ ਵਧੀਆ ਕਰਕੇ ਆਉਂਗਾ ਕਿ ਨਹੀਂ?
ਕਰਕੇ ਆਉਣਾ।
ਜੇ ਪੇਪਰ ਵਧੀਆ ਕਰਕੇ ਆਉਂਗਾ ਫਿਰ ਟੀ-ਸ਼ਰਟਾਂ। ਕਿੰਨੀਆਂ?
ਇੱਕ ਵੀ ਨਹੀਂ।
ਚੱਲ ਠੀਕ ਆ, ਇਹਨੂੰ ਇੱਕ ਵੀ ਨਹੀਂ ਮਿਲਣੀ।
ਓਏ, ਐਤਵਾਰ ਨੂੰ ਭਾਜੀ ਕੇ ਪਿੰਡ ਜਾਣਾ।
ਜਾਊਂਗਾ ਭਾਜੀ ਕੇ ਪਿੰਡ ਐਤਵਾਰ ਨੂੰ? ਉਹ ਉਦਣ ਨਾ ਕਹਿੰਦੀ ਬੁਖਾਰ ਚੜ੍ਹਿਆ ਵਾ।
ਦੱਸ ਦੇ ਸਾਰਿਆਂ ਨੂੰ, ਟੂਰਨਾਮੈਂਟ ਨਿਮਾਜੀਪੁਰ, ਸਾਰੇ ਪਹੁੰਚੋ।
ਭਾਜੀ ਦੇ ਆ ਗਿਆ ਟੂਰਨਾਮੈਂਟ ਤੇ ਐਤਵਾਰ ਨੂੰ ਸਾਰਿਆਂ ਨੇ ਜਾਣਾ, ਉੱਥੇ ਪੈਣੇ ਪਟਾਕੇ।
ਕਿੰਨੀ ਤਰੀਕ ਨੂੰ?
21 ਤਰੀਕ ਨੂੰ, ਐਤਵਾਰ ਨੂੰ।
ਸਹੀ ਆ, ਸਹੀ ਆ। ਉੱਥੇ ਹਾਂ।
ਨਿਆਣਿਆਂ ਨੂੰ ਛੁੱਟੀ ਆ। ਤੇ ਸਾਰਿਆਂ ਨੇ ਪਹੁੰਚਣਾ ਉੱਥੇ।
ਅੱਛਾ।
ਭਾਈ।
ਉੱਚੀ ਪੂਰਾ ਜੋਸ਼ ਚ।
ਪਹਿਲਾਂ ਕੀ ਬੋਲਣਾ? ਪੇਂਡੂ ਲੀਗ ਟੂਰਨਾਮੈਂਟ ਹੋ ਰਿਹਾ ਹੈ ਤੇ ਅਸੀਂ ਵੀ ਆਣਾ ਵਾ।
ਸਾਰੇ
ਸਾਰੇ ਪਹੁੰਚਣਾ ਵਾ ਤੇ ਵੇਖਣਾ ਵਾ।
ਵੇਖਣਾ ਵਾ ਤੇ 65 ਤੇ 35 ਕਿਲੋ ਦੇ ਵੀ ਸ਼ੋਅ ਮੈਚ ਆ।
65 ਤੇ 35 ਕਿਲੋ ਦੇ ਵੀ ਸ਼ੋਅ ਮੈਚ।
ਦੁਆਬਾ ਪੇਂਡੂ ਲੀਗ।
ਦੁਆਬਾ ਪੇਂਡੂ ਲੀਗ।
ਪਹੁੰਚੋ ਸਾਰੇ ਮੇਰੇ ਵੀਰ।
ਪਹੁੰਚੋ ਸਾਰੇ ਵੀ।
ਸਾਨ੍ਹਾਂ ਦੇ ਭੇੜ ਹੋਣੇ, ਦੱਸ ਦੇ ਮਾੜਾ ਜਿਹਾ।
ਸਾਨ੍ਹਾਂ ਦੇ ਭੇੜ ਹੋਣੇ ਆ।
ਥਾਪੀਆਂ ਦੱਸ ਕਿੱਦਾਂ ਵੱਜਣੀਆਂ ਉੱਥੇ। ਐਕਸ਼ਨ ਜਿਹੜਾ ਕਰਦਾ ਹੁੰਦਾ, ਉਹ ਵੀ ਦੱਸ ਕਿੱਦਾਂ ਹੋਣਾ। ਉਹ ਜਿਹੜਾ ਇਹ ਤੇਰਾ ਐਕਸ਼ਨ ਆ ਵੇ। ਕਹਿੰਦੇ ਸਹਿਜ ਵੀ ਉੱਥੇ ਪਹੁੰਚ ਰਿਹਾ ਵਾ 21 ਤਰੀਕ ਨੂੰ ਖੁੱਲ੍ਹੇ ਮੱਲਾਂ ਦੇ ਵਿੱਚ, ਤੇ ਇਹਦਾ ਵੀ ਗੇੜਾ ਕਢਾਇਆ ਜਾਊਗਾ ਗਰਾਊਂਡ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।